ਮੇਰਾ ਨਾਮ ਕੰਚਨ ਬਾਲਾ, ਜੋ ਕਿ ਪਿੰਡ ਬੋਪਾਰਾਏ ਤੋਂ ਵਾਰਡ ਨੰਬਰ ਤੇਰਾਂ ਤੇ ਵੋਟ ਨਿਸ਼ਾਨ ਸਿਲਾਈ ਮਸ਼ੀਨ ਤੇ ਖੜੀ ਹੋਈ ਹਾਂ ਤੇ ਮੈਂ ਚਾਹੁੰਦੀ ਹਾਂ ਕਿ ਮੈਂ ਮੈਨੂੰ ਇਸ ਵੋਟਾਂ ਦੇ ਸਾਰੀਆਂ ਬੀਬੀਆਂ, ਸਾਰੇ ਭਾਈਵਾਨ ਵੋਟਾਂ ਪਾਉਣ ਤੇ ਇੱਕ ਸੇਵਾ ਦਾ ਮੌਕਾ ਦੇਣ, ਤਾਂ ਜੋ ਮੈਂ ਆਪਣੇ ਇਸ ਏਰੀਏ ਦਾ ਦਿਲੋਂ ਸਾਰੇ ਏਰੀਏ ਦਾ ਸਤਿਕਾਰ ਕਰਾਂ ਤੇ ਇਹਨਾਂ ਦੀ ਭਲਾਈ ਕਰ ਸਕਾਂ। ਧੰਨਵਾਦ ਜੀ।
ਹਾਂਜੀ, ਅ- ਨਗਰ ਕੌਂਸਲਰ ਗੁਰੈਂ ਦੰਗਲ ਜਿਹੜਾ ਸ਼ੁਰੂ ਹੋ ਗਿਆ, ਇੱਕੀ ਤਰੀਕ ਨੂੰ ਚੋਣਾਂ ਹੋਣੀਆਂ ਆ। ਜਿਹੜੀ ਆ ਕੰਚਨ ਬਾਲਾ ਆ, ਉਹਨੂੰ ਆਪਾਂ ਵੋਟ ਪਾ ਕੇ ਉਹਨੂੰ ਸਮਰਥਨ ਕਰੀਏ, ਉਹਨੂੰ ਵੋਟਾਂ ਦੇ ਵਿੱਚ ਜਿਤਾਈਏ ਤੇ ਜਿਹੜੇ ਆਪਣੇ ਜਿਹੜੇ ਰਹਿੰਦੇ ਆ ਅਧੂਰੇ ਆ ਕੰਮ, ਉਹ ਪੂਰੇ ਕੀਤੇ ਜਾਣ। ਅੱਜ ਮੈਂ ਇਹ ਚੋਣ ਦਫ਼ਤਰ ਦੇ ਉਦਘਾਟਨ ਮੌਕੇ ਮੈਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਆ ਤੇ ਸਾਰਿਆਂ ਨੂੰ ਬੇਨਤੀ ਕਰਦਾ ਵੀ ਆਪਾਂ ਕੰਚਨ ਬਾਲਾ ਦੇ ਜਿਹੜੇ ਚੋਣ ਨੂੰ ਪੂਰਾ ਭਗਾ ਦੇਈਏ ਤੇ ਕੱਲੀ ਕੱਲੀ ਵੋਟ ਜਿਹੜੀ ਆ ਇੱਕੀ ਤਰੀਕ ਨੂੰ ਆਪਾਂ ਕੰਚਨ ਬਾਲਾ ਦੇ ਜਿਹੜੀ ਸਿਲਾਈ ਦੀ ਮਸ਼ੀਨ ਵਾ, ਜਿਹੜੇ ਵੀ ਆਪਣੇ ਕੋਈ ਭਾਈ ਭਰਾ ਗੁੱਸੇ ਆ ਜਾਂ ਰਾਜੀ ਆ, ਉਹਨਾਂ ਨੂੰ ਜਿਹੜਾ ਆਪਾਂ ਚੋਣ ਨਿਸ਼ਾਨ ਜਿਹੜਾ ਸਿਲਾਈ ਮਸ਼ੀਨ ਇਹ ਲਿਆ ਵੀ ਅੱਗੇ ਵੀ ਇਦਾਂ ਹੀ ਸੀਗਾ ਤੇ ਹੁਣ ਵੀ ਇਹੀ ਕਰਕੇ ਲੈਂਦੇ ਆ ਵੀ ਸਿਲਾਈ ਮਸ਼ੀਨ ਇਸੇ ਕਰਕੇ ਲਿਆ ਵੀ ਆਪਾਂ ਇਹਨਾਂ ਨੂੰ ਚੋਣ ਵੋਟਾਂ ਪਾ ਕੇ ਜਿਤਾਈਏ ਤੇ ਇੱਕ ਨਗਰ ਕੌਂਸਲ ਵਿੱਚ ਚੰਗੀ ਸਿਹਤ ਮਤਲਬ ਇਹਨਾਂ ਤੋਂ ਦਵਾਈਏ। ਇਹਨਾਂ ਸ਼ਬਦਾਂ ਨਾਲ ਮੈਂ ਸਾਰੇ ਆਪਣੇ ਵੋਟਰਾਂ ਦਾ, ਸਪੋਰਟਰਾਂ ਦਾ, ਭੈਣਾਂ ਭਾਈਆਂ ਦਾ, ਸਾਰਿਆਂ ਦਾ ਧੰਨਵਾਦ ਕਰਦਾ।